ਜੀ.ਬੀ.ਐਸ. ਸਿੱਧੂ ਦੀ ਪੁਸਤਕ ਖ਼ਾਲਿਸਤਾਨ ਦੀ ਸਾਜਿਸ਼ ਦਾ ਅਗਲਾ ਅੰਕ 20। ਹੈਲੀਬੋਰਨ ਕਮਾਂਡੋ ਆਪਰੇਸ਼ਨ ਦੀ ਯੋਜਨਾ ਨੂੰ ਨਾਮਨਜ਼ੂਰੀ। ਹੈਲੀਬੋਰਨ ਹੈਲੀਕਾਪਟਰ ਵਿੱਚ ਸਵਾਰ ਕਮਾਂਡੋ ਫੌਜ। ਭਾਗ 2। ਆਪਰੇਸ਼ਨ ਸਨਡਾਊਨ ਦੀ ਯੋਜਨਾ ਅਤੇ ਇੰਦਰਾ ਗਾਂਧੀ ਨੂੰ ਜਾਣਕਾਰੀ ਦੇਣਾ। ਮੈਂ 16 ਅਪ੍ਰੈਲ 2019 ਨੂੰ ਸਾਬਕਾ ਡੀਜੀਐਸ ਰਾਮ ਟੇਕ ਚੰਦ ਆਰਟੀ ਨਗਰਾਨੀ ਨੂੰ ਉਹਨਾਂ ਦੀ ਵਸੰਤ ਵਿਹਾਰ ਸਥਿਤ ਰਿਹਾਇਸ਼ ਤੇ ਅਤੇ ਉਸ ਤੋਂ ਬਾਅਦ ਦੋ ਵਾਰ ਹੋਰ ਉਹਨਾਂ ਨੂੰ ਮਿਲਿਆ, ਤਾਂ ਜੋ ਐਸਐਫਐਫ ਦੀ ਅਗਵਾਈ ਵਾਲੇ ਹੈਲੀਬੋਰਨ ਆਪਰੇਸ਼ਨ ਬਾਰੇ ਉਹਨਾਂ ਦੇ ਵਿਚਾਰ ਜਾਣ ਸਕਾਂ, ਜਿਸ ਦੀ ਯੋਜਨਾ ਡਾਇਰੈਕਟੋਰੇਟ ਜਨਰਲ ਆਫ ਸਿਕਿਉਰਿਟੀ ਯਾਨੀ ਡੀਜੀਐਸ ਨੇ ਬਣਾਈ ਸੀ। 1928 ਵਿੱਚ ਪੈਦਾ ਹੋਏ ਨਗਰਾਨੀ ਦੀ ਉਮਰ ਹੁਣ 90 ਸਾਲਾਂ ਤੋਂ ਵੱਧ ਹੋ ਗਈ ਹੈ। ਨਵੰਬਰ 2014 ਵਿੱਚ ਉਹ ਦਿਲ ਦੀ ਬਿਮਾਰੀ ਨਾਲ ਜੂਝ ਰਹੇ ਸਨ, ਜਦੋਂ ਉਹਨਾਂ ਨੂੰ 6 ਦਿਨਾਂ ਲਈ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ ਸੀ। ਹਾਲਾਂਕਿ ਸਰੀਰਕ ਤੌਰ ਤੇ ਕੁਝ ਕਮਜ਼ੋਰ ਸਨ, ਪਰ ਉਹ ਨਿਯਮਤ ਤੌਰ ਤੇ ਸਵੇਰ ਦੀ ਸੈਰ ਲਈ ਜਾਂਦੇ ਸਨ ਅਤੇ ਦੁਪਹਿਰ ਨੂੰ ਬਸੰਤ ਵਿਹਾਰ ਕਲੱਬ ਵਿੱਚ ਬ੍ਰਿਜ ਯਾਨੀ ਤਾਸ਼ ਦੀ ਇੱਕ ਖੇਡ ਖੇਡਦੇ ਸਨ। ਮੇਰੇ ਲਈ ਖੁਸ਼ਕਿਸਮਤੀ ਵਾਲੀ ਗੱਲ ਇਹ ਸੀ ਕਿ ਉਹਨਾਂ ਨੂੰ ਹਾਲੇ ਵੀ ਅਪ੍ਰੈਲ 1984 ਵਿੱਚ ਦਰਬਾਰ ਸਾਹਿਬ ਕੰਪਲੈਕਸ ਤੋਂ ਭਿੰਡਰਾਂਵਾਲੇ ਨੂੰ ਅਗਵਾ ਕਰਨ ਲਈ ਯੋਜਨਾਬੱਧ ਕੀਤੇ ਐਸਐਫਐਫ ਦੀ ਅਗਵਾਈ ਵਾਲੇ ਹੈਲੀਬੋਰਨ ਆਪਰੇਸ਼ਨ ਦੇ ਅਹਿਮ ਵੇਰਵੇ ਯਾਦ ਸਨ। 1951 ਬੈਚ ਆਂਧਰਾ ਪ੍ਰਦੇਸ਼ ਦੇ ਇੱਕ ਆਈਪੀਐਸ ਅਧਿਕਾਰੀ ਨਗਰਾਨੀ ਪਹਿਲਾਂ ਸੀਆਰਪੀਐਫ ਵਿੱਚ ਐਸਪੀ ਰੈਂਕ ਤੇ ਕੇਂਦਰ ਸਰਕਾਰ ਕੋਲ ਡੈਪੂਟੇਸ਼ਨ ਤੇ ਆਏ ਸਨ। ਇਸ ਤੋਂ ਬਾਅਦ ਜਲਦੀ ਹੀ ਉਹ ਐਸਐਫਐਫ ਦੇ ਇੰਚਾਰਜ ਸਹਾਇਕ ਨਿਰਦੇਸ਼ਕ ਵਜੋਂ ਇੰਟੈਲੀਜੈਂਸ ਬਿਊਰੋ ਵਿੱਚ ਸ਼ਾਮਲ ਹੋ ਗਏ। ਇੰਟੈਲੀਜੈਂਸ ਬਿਊਰੋ ਦੇ ਦੋ ਹਿੱਸਿਆਂ ਵਿੱਚ ਵੰਡੇ ਜਾਣ ਤੇ ਅਤੇ ਸਤੰਬਰ 1968 ਵਿੱਚ ਖੋਜ ਤੇ ਵਿਸ਼ਲੇਸ਼ਣ ਵਿੰਗ ਰਾਅ ਦੇ ਗਠਨ ਤੋਂ ਬਾਅਦ ਉਹ ਰਾਅ ਵਿੱਚ ਚਲੇ ਗਏ, ਜਿੱਥੇ ਉਹਨਾਂ ਨੇ ਭਾਰਤ ਅਤੇ ਵਿਦੇਸ਼ਾਂ ਦੋਵਾਂ ਵਿੱਚ ਵੱਖ-ਵੱਖ ਸੇਵਾਵਾਂ ਦਿੱਤੀਆਂ। ਆਖਰਕਾਰ ਉਹਨਾਂ ਨੇ 1982 ਵਿੱਚ ਡੀਜੀਐਸ ਦਾ ਅਹੁਦਾ ਸੰਭਾਲਿਆ। ਆਮ ਤੌਰ ਤੇ ਰਾਅ ਦਾ ਡਾਇਰੈਕਟਰ ਹੀ ਅਹੁਦੇ ਦੇ ਨਾਂ ਤੇ ਡੀਜੀਐਸ ਹੁੰਦਾ ਹੈ, ਪਰ ਕਿਉਂਕਿ ਨਗਰਾਨੀ 1951 ਬੈਚ ਦੇ ਆਈਪੀਐਸ ਨਿਯਮਬੱਧ ਭਰਤੀ ਅਧਿਕਾਰੀ ਸਨ ਅਤੇ ਵਿਸ਼ੇਸ਼ ਭਰਤੀ ਕੋਟੇ ਰਾਹੀਂ ਸੇਵਾ ਵਿੱਚ ਦਾਖਲ ਹੋਣ ਦੇ ਨਾਤੇ ਡਾਇਰੈਕਟਰ ਗੈਰੀ ਸਕਸੈਨਾ ਨੂੰ 1950 1/2 ਸੀਨੀਅਰਤਾ ਦਿੱਤੀ ਗਈ ਸੀ। ਇਸ ਲਈ ਐਸਐਫਐਫ, ਸਪੈਸ਼ਲ ਸਰਵਿਸ ਬਿਊਰੋ ਐਸਐਸਬੀ ਅਤੇ ਹਵਾਬਾਜ਼ੀ ਖੋਜ ਕੇਂਦਰ ਏਆਰਸੀ ਦੇ ਮਾਮਲਿਆਂ ਦੀ ਜ਼ਿੰਮੇਵਾਰੀ ਸੰਭਾਲਣ ਲਈ ਨਗਰਾਨੀ ਨੂੰ ਡੀਜੀਐਸ ਦਾ ਸੁਤੰਤਰ ਚਾਰਜ ਦੇਣ ਦਾ ਫੈਸਲਾ ਕੀਤਾ ਗਿਆ ਸੀ। ਖਾਸ ਤੌਰ ਤੇ ਤਿੱਬਤ ਨਾਲ ਸੰਬੰਧਿਤ ਕਾਰਵਾਈਆਂ ਲਈ ਤਾਇਨਾਤ ਤਿੱਬਤੀ ਮੂਲ ਦੇ ਵਿਅਕਤੀਆਂ ਦੀ ਇੱਕ ਵੱਡੀ ਟੁਕੜੀ ਤੋਂ ਇਲਾਵਾ ਐਸਐਫਐਫ ਕੋਲ ਇੱਕ ਉੱਚ ਸਿਖਲਾਈ ਪ੍ਰਾਪਤ ਪੇਸ਼ੇਵਰ ਕਮਾਂਡੋ ਯੂਨਿਟ ਸੀ, ਤਾਂ ਜੋ ਬੰਧਕ ਛਡਾਉਣ ਜਾਂ ਅੱਤਵਾਦੀ ਗਤੀਵਿਧੀਆਂ ਦੇ ਨਤੀਜੇ ਵਜੋਂ ਪੈਦਾ ਹੋਈਆਂ ਹੋਰ ਗੰਭੀਰ ਸਥਿਤੀਆਂ ਨਾਲ ਨਜਿੱਠਿਆ ਜਾ ਸਕੇ। ਇਸ ਕਮਾਂਡੋ ਯੂਨਿਟ ਵਿੱਚ 150 ਜਵਾਨ ਸ਼ਾਮਲ ਸਨ, ਜਿਨ੍ਹਾਂ ਵਿੱਚੋਂ 50% ਥੋੜ੍ਹੇ ਸਮੇਂ ਲਈ ਡੈਪੂਟੇਸ਼ਨ ਤੇ ਫੌਜ ਵਿੱਚੋਂ ਸ਼ਾਮਲ ਹੁੰਦੇ ਸਨ ਅਤੇ ਬਾਕੀ ਬੀਐਸਐਫ ਅਤੇ ਸੀਆਰਪੀਐਫ ਨਾਲ ਸੰਬੰਧ ਰੱਖਦੇ ਸਨ। ਇਸ ਸੁਰੱਖਿਆ ਸੈੱਲ ਵਿੱਚ ਹੈਲੀਬੋਰਨ ਆਪਰੇਸ਼ਨਾਂ ਲਈ ਦੋ MI-4 helicopter ਸਨ। ਇਸ ਤੋਂ ਇਲਾਵਾ ਲੋੜ ਪੈਣ ਤੇ ਇਸ ਕੋਲ ਹਵਾਬਾਜ਼ੀ ਖੋਜ ਕੇਂਦਰ ਦੇ ਢੁਕਵੇਂ ਜਹਾਜ਼ਾਂ ਦੀ ਵਰਤੋਂ ਕਰਨ ਦੀ ਸਹੂਲਤ ਸੀ।
ਇਤਫਾਕ ਨਾਲ ਜਦੋਂ 9 ਅਪ੍ਰੈਲ 1975 ਵਿੱਚ ਭਾਰਤੀ ਫੌਜ ਦੁਆਰਾ ਗੰਗਟੋਕ ਵਿਖੇ ਸਿੱਕਮ ਗਾਰਡਾਂ ਦੇ ਹਥਿਆਰ ਸੁਟਵਾਏ ਜਾ ਰਹੇ ਸਨ, ਰਾਜ ਸਕੱਤਰ ਆਰ.ਐਨ. ਕਾਓ ਦੇ ਸਟਾਫ ਅਧਿਕਾਰੀ ਵਜੋਂ ਨਗਰਾਨੀ ਨੇ ਮੈਨੂੰ ਆਪਣੇ ਬੌਸ ਦੀ ਜਾਣਕਾਰੀ ਲਈ ਇਸ ਆਪਰੇਸ਼ਨ ਦਾ ਵਿਸਥਾਰ ਪੂਰਵਕ ਵਰਣਨ ਕਰਨ ਲਈ ਟੈਲੀਫੋਨ ਤੇ ਗੱਲ ਕੀਤੀ ਸੀ। ਇੰਦਰਾ ਗਾਂਧੀ ਦੇ ਕਤਲ ਤੋਂ ਤੁਰੰਤ ਬਾਅਦ ਨਗਰਾਨੀ ਨੂੰ ਇਸ ਦੇ ਪਹਿਲੇ ਡਾਇਰੈਕਟਰ ਜਨਰਲ ਵਜੋਂ ਇੱਕ ਵੱਖਰੀ ਨਵੀਂ ਕਮਾਂਡੋ ਫੋਰਸ, ਰਾਸ਼ਟਰੀ ਸੁਰੱਖਿਆ ਗਾਰਡ NSG ਦਾ ਗਠਨ ਕਰਨ ਲਈ ਕਿਹਾ ਗਿਆ। ਉਹਨਾਂ ਨੇ SFF ਦੇ ਸਿਵਲੀਅਨ ਕਰਮਚਾਰੀਆਂ ਤੇ ਕੁਝ ਕਮਾਂਡੋਆਂ ਦੀ ਮਦਦ ਨਾਲ ਇਸ ਫੋਰਸ ਨੂੰ ਖੜ੍ਹਾ ਕੀਤਾ ਅਤੇ ਜੋ ਇਸ ਨਵੀਂ ਬਣਾਈ ਗਈ ਫੋਰਸ ਦਾ ਧੁਰਾ ਬਣੇ। ਨਗਰਾਨੀ ਨੇ ਮੈਨੂੰ ਦੱਸਿਆ ਕਿ ਦਸੰਬਰ 1983 ਦੇ ਅੰਤ ਵਿੱਚ ਹੀ ਕਾਓ ਨੇ ਉਸ ਨੂੰ ਆਪਣੇ ਦਫ਼ਤਰ ਬੁਲਾਇਆ ਅਤੇ ਉਸ ਨੂੰ ਦਰਬਾਰ ਸਾਹਿਬ ਕੰਪਲੈਕਸ ਦੇ ਲੰਗਰ ਦੀ ਛੱਤ ਤੋਂ ਭਿੰਡਰਾਂਵਾਲੇ ਨੂੰ ਅਗਵਾ ਕਰਨ ਅਤੇ CRPF ਦੀ ਮਦਦ ਨਾਲ ਉਸ ਨੂੰ ਫੁਰਤੀ ਨਾਲ ਕੱਢਣ ਲਈ SFF ਦੀ ਅਗਵਾਈ ਵਾਲੇ ਹੈਲੀਬੋਰਨ ਆਪਰੇਸ਼ਨ ਦੀ ਯੋਜਨਾ ਬਣਾਉਣ ਲਈ ਕਿਹਾ। ਇਸ ਲੰਗਰ ਵਾਲੀ ਇਮਾਰਤ ਦੀ ਛੱਤ ਤੇ ਭਿੰਡਰਾਂਵਾਲਾ ਦੇਰ ਸ਼ਾਮ ਤੱਕ ਰੋਜ਼ਾਨਾ ਉਪਦੇਸ਼ ਦਿੰਦਾ ਸੀ। ਨਗਰਾਨੀ ਨੇ ਮੇਰੇ ਕੋਲ ਪੁਸ਼ਟੀ ਕੀਤੀ ਕਿ ਯੋਜਨਾਬੱਧ ਆਪਰੇਸ਼ਨ ਵਿੱਚ SFF commando ਅਤੇ ਦੋ MI-4 helicopter ਤੇ ਭਿੰਡਰਾਂਵਾਲੇ ਨੂੰ ਫੜਨ ਤੋਂ ਬਾਅਦ ਨਾਲ ਲੱਗਦੀ ਸੜਕ ਰਾਹੀਂ ਕੰਪਲੈਕਸ ਤੋਂ ਬਾਹਰ ਲਿਜਾਣ ਲਈ ਬੁਲੇਟ ਪ੍ਰੂਫ ਵਾਹਨਾਂ ਦੀ ਵਰਤੋਂ ਕਰਨਾ ਸ਼ਾਮਲ ਸੀ। ਇਸ ਦੇ ਲਈ ਨਗਰਾਨੀ ਨੇ ਬੇਨਤੀ ਕੀਤੀ ਸੀ ਕਿ ਹੈਲੀਬੋਰਨ ਕਮਾਂਡੋਜ਼ ਦੇ ਹਮਲੇ ਤੋਂ ਠੀਕ ਪਹਿਲਾਂ ਉਸ ਇਲਾਕੇ ਵਿੱਚ ਤਿੰਨ ਪਰਤਾਂ ਵਾਲਾ CRPF ਦਾ ਘੇਰਾ ਤਾਇਨਾਤ ਕੀਤਾ ਜਾਵੇ। ਆਪਰੇਸ਼ਨ ਦੀ ਯੋਜਨਾ ਬਣਾਉਣ ਤੋਂ ਪਹਿਲਾਂ ਨਗਰਾਨੀ ਨੇ SFF ਦੇ ਇੱਕ ਅਸੈਨਿਕ ਕਰਮਚਾਰੀ ਦੀ ਚੋਣ ਕੀਤੀ ਤੇ ਉਸ ਨੂੰ ਦਰਬਾਰ ਸਾਹਿਬ ਕੰਪਲੈਕਸ ਵਿੱਚ ਕੁਝ ਦਿਨ ਬਿਤਾਉਣ ਦਾ ਕੰਮ ਸੌਂਪਿਆ। ਕਰਮਚਾਰੀ ਦਾ ਕੰਮ ਲੰਗਰ ਖੇਤਰ ਤੇ ਵਿਸ਼ੇਸ਼ ਜ਼ੋਰ ਦਿੰਦਿਆਂ ਇੱਕ ਵਿਸਤ੍ਰਿਤ ਰੂਪ ਰੇਖਾ ਨਕਸ਼ਾ ਤਿਆਰ ਕਰਨਾ ਤੇ ਅੰਦਰ ਦਾਖਲ ਹੋਣ ਤੇ ਬਾਹਰ ਨਿਕਲਣ ਦੇ ਸਭ ਤੋਂ ਢੁਕਵੇਂ ਬਿੰਦੂਆਂ ਨੂੰ ਚਿੰਨ੍ਹਤ ਕਰਨਾ ਸੀ। ਉਸ ਨੇ ਅਕਾਲ ਤਖਤ ਵਿੱਚ ਭਿੰਡਰਾਂਵਾਲੇ ਦੀ ਰਿਹਾਇਸ਼ ਤੋਂ ਲੈ ਕੇ ਲੰਗਰ ਕੰਪਲੈਕਸ ਦੀ ਛੱਤ ਤੱਕ ਭਿੰਡਰਾਂਵਾਲੇ ਅਤੇ ਉਸ ਦੇ ਹਥਿਆਰਬੰਦ ਸਾਥੀਆਂ ਦੀਆਂ ਗਤੀਵਿਧੀਆਂ ਤੇ ਹਰਕਤਾਂ ਤੇ ਵੀ ਧਿਆਨ ਰੱਖਣਾ ਸੀ। ਹੈਲੀਬੋਰਨ ਕਮਾਂਡੋਜ਼ ਦੁਆਰਾ ਭਿੰਡਰਾਂਵਾਲੇ ਨੂੰ ਅਗਵਾ ਕਰਨ ਲਈ ਸਭ ਤੋਂ ਢੁਕਵੇਂ ਸਮੇਂ ਅਤੇ ਸਥਾਨ ਦਾ ਸੁਝਾਅ ਦੇਣ ਲਈ ਵੀ ਇਸੇ ਕਰਮਚਾਰੀ ਨੂੰ ਕਿਹਾ ਗਿਆ ਸੀ। ਇਹ ਸਾਰੀ ਜਾਣਕਾਰੀ 3-4 ਦਿਨਾਂ ਵਿੱਚ ਇਕੱਠੀ ਹੋਣ ਤੋਂ ਬਾਅਦ ਉੱਤਰ ਪ੍ਰਦੇਸ਼ ਦੇ ਸਹਾਰਨਪੁਰ ਨੇੜੇ ਸਰਸਾਵਾ ਵਿੱਚ ਦਰਬਾਰ ਸਾਹਿਬ ਕੰਪਲੈਕਸ ਦਾ ਇੱਕ ਮਾਡਲ ਤਿਆਰ ਕੀਤਾ ਗਿਆ, ਜਿਸ ਵਿੱਚ ਲੰਗਰ ਵਾਲਾ ਖੇਤਰ ਅਤੇ ਨੇੜਲੇ ਬਾਹਰ ਨਿਕਲਣ ਵਾਲੇ ਰਸਤਿਆਂ ਨੂੰ ਵਿਸ਼ੇਸ਼ ਰੂਪ ਵਿੱਚ ਦਰਸਾਇਆ ਗਿਆ ਸੀ। ਉਸ ਆਪਰੇਸ਼ਨ ਦੀਆਂ ਪ੍ਰਮੁੱਖ ਵਿਸ਼ੇਸ਼ਤਾਵਾਂ ਇਹ ਸਨ। ਹੈਲੀਬੋਰਨ ਕਮਾਂਡੋਜ਼ ਦੇ ਦਰਬਾਰ ਸਾਹਿਬ ਕੰਪਲੈਕਸ ਦੇ ਨੇੜੇ ਪਹੁੰਚਣ ਤੋਂ ਠੀਕ ਪਹਿਲਾਂ ਵੱਡੀ ਗਿਣਤੀ ਵਿੱਚ ਹਥਿਆਰਬੰਦ CRPF ਦੇ ਜਵਾਨ ਆਪਰੇਸ਼ਨ ਖਤਮ ਹੋਣ ਤੱਕ ਲੋਕਾਂ ਤੇ ਹੋਰ ਸਮੱਗਰੀ ਦੇ ਦਾਖਲੇ ਤੇ ਬਾਹਰ ਜਾਣ ਨੂੰ ਰੋਕਣ ਲਈ ਕੰਪਲੈਕਸ ਦੇ ਆਲੇ-ਦੁਆਲੇ ਤਿੰਨ ਪਰਤੀ ਘੇਰਾ ਪਾਉਣਗੇ। SFF commandos ਦੀਆਂ ਦੋ ਟੀਮਾਂ, ਜੋ ਨਵੇਂ ਉੱਭਰ ਰਹੇ ਦੋ MI-4 ਹੈਲੀਕਾਪਟਰਾਂ ਵਿੱਚ ਸਵਾਰ ਸਨ, ਉਸ ਥਾਂ ਤੇ ਪਹੁੰਚਣਗੀਆਂ ਜਿੱਥੇ ਭਿੰਡਰਾਂਵਾਲਾ ਛੱਤ ਤੇ ਆਪਣੇ ਉਪਦੇਸ਼ ਦੇ ਰਿਹਾ ਸੀ। ਉਸ ਦੀ ਗੱਲ ਖਤਮ ਹੋਣ ਸਮੇਂ ਭਿੰਡਰਾਂਵਾਲੇ ਦੇ ਆਲੇ-ਦੁਆਲੇ ਦੀ ਢਿੱਲੀ ਸੁਰੱਖਿਆ ਦਾ ਫਾਇਦਾ ਚੁੱਕਦੇ ਹੋਏ ਦੋਵੇਂ ਟੀਮਾਂ ਰੱਸੇ ਰਾਹੀਂ ਥੱਲੇ ਉਤਰਨਗੀਆਂ। ਕੁਝ ਕਮਾਂਡੋ ਭਿੰਡਰਾਂਵਾਲੇ ਤੇ ਧਾਵਾ ਬੋਲਣਗੇ ਤੇ ਉਸ ਨੂੰ ਫੜਨਗੇ, ਜਦੋਂ ਕਿ ਬਾਕੀ ਕਮਾਂਡੋ ਉਸ ਦੇ ਹਥਿਆਰਬੰਦ ਸੁਰੱਖਿਆ ਗਾਰਡਾਂ ਨੂੰ ਬੇਅਸਰ ਕਰਨਗੇ। ਸੁਭਾਵਿਕ ਹੈ ਕਿ ਉਹ ਕਮਾਂਡੋਆਂ ਨੂੰ ਦੇਖ ਕੇ ਜਵਾਬੀ ਹਮਲਾ ਕਰਨਗੇ, ਸੰਭਵ ਤੌਰ ਤੇ ਛੱਤ ਉੱਤੇ ਉਤਰਨ ਤੋਂ ਪਹਿਲਾਂ ਹੀ। ਇਸ ਦੇ ਨਾਲ ਹੀ ਬਾਕੀ SFF commando ਅਤੇ CRPF ਦੇ ਜਵਾਨ ਆਪਣੇ ਆਪ ਨੂੰ ਦੋ ਟੁਕੜੀਆਂ ਵਿੱਚ ਵੰਡ ਲੈਣਗੇ।
ਅਜਿਹੀ ਸਥਿਤੀ ਵਿੱਚ ਕਿ ਭਿੰਡਰਾਂਵਾਲਾ ਲੰਗਰ ਦੀ ਛੱਤ ਤੋਂ ਨਿਕਲ ਜਾਵੇ, ਤਾਂ ਇਹਨਾਂ ਵਿੱਚੋਂ ਇੱਕ ਟੁਕੜੀ ਭਿੰਡਰਾਂਵਾਲੇ ਨੂੰ ਪਵਿੱਤਰ ਅਸਥਾਨ ਤੱਕ ਪਹੁੰਚਣ ਤੋਂ ਰੋਕਣ ਲਈ ਦਰਬਾਰ ਸਾਹਿਬ ਕੰਪਲੈਕਸ ਵਿੱਚ ਦਾਖਲ ਹੋਵੇਗੀ ਅਤੇ ਉਸ ਨੂੰ ਕਾਬੂ ਕਰੇਗੀ। ਦੂਜੀ ਟੁਕੜੀ ਬੁਲਟ ਪ੍ਰੂਫ ਗੱਡੀਆਂ ਵਿੱਚ ਲੰਗਰ ਕੰਪਲੈਕਸ ਅਤੇ ਗੁਰੂ ਨਾਨਕ ਨਿਵਾਸ ਵਿਚਕਾਰ ਸੜਕ ਤੇ ਪਹੁੰਚ ਜਾਵੇਗੀ। ਹੈਲੀਬੋਰਨ ਕਮਾਂਡੋਆਂ ਤੋਂ ਅੱਗੇ ਦੀ ਜ਼ਿੰਮੇਵਾਰੀ ਲੈ ਕੇ ਇਹ ਟੁਕੜੀ ਫੜੇ ਗਏ ਭਿੰਡਰਾਂਵਾਲੇ ਨੂੰ ਪਹਿਲਾਂ ਤੋਂ ਨਿਰਧਾਰਤ ਥਾਂ ਤੇ ਲੈ ਜਾਵੇਗੀ, ਜਿੱਥੇ ਉਸ ਨੂੰ ਸੰਬੰਧਿਤ ਅਧਿਕਾਰੀਆਂ ਦੇ ਹਵਾਲੇ ਕਰ ਦਿੱਤਾ ਜਾਵੇਗਾ। ਹੈਲੀਬੋਰਨ ਅਤੇ ਜ਼ਮੀਨੀ ਐਸਐਫਐਫ ਕਮਾਂਡੋਆਂ ਨੂੰ ਵਿਸ਼ੇਸ਼ ਤੌਰ ਤੇ ਹਦਾਇਤ ਦਿੱਤੀ ਗਈ ਸੀ ਕਿ ਭਿੰਡਰਾਂਵਾਲੇ ਨੂੰ ਕਿਸੇ ਵੀ ਸੂਰਤ ਵਿੱਚ ਸ਼ਰਨ ਲੈਣ ਲਈ ਹਰਿਮੰਦਰ ਸਾਹਿਬ ਦੇ ਅਸਥਾਨ ਵੱਲ ਨਾ ਜਾਣ ਦਿੱਤਾ ਜਾਵੇ, ਕਿਉਂਕਿ ਇਮਾਰਤ ਨੂੰ ਨੁਕਸਾਨ ਪਹੁੰਚਾਏ ਬਿਨਾਂ ਉਸ ਨੂੰ ਉੱਥੋਂ ਫੜਨਾ ਸੰਭਵ ਨਹੀਂ ਹੋਵੇਗਾ ਤੇ ਹਰਿਮੰਦਰ ਸਾਹਿਬ ਦੇ ਪ੍ਰਮੁੱਖ ਢਾਂਚੇ ਨੂੰ ਨੁਕਸਾਨ ਪਹੁੰਚਾਉਣਾ ਸਵੀਕਾਰਨਯੋਗ ਨਹੀਂ ਸੀ। ਨਿਗਰਾਨੀ ਦੇ ਅਨੁਸਾਰ ਇਸ ਆਪਰੇਸ਼ਨ ਦੀ ਯੋਜਨਾ ਤੇ ਐਸਐਫਐਫ ਦੇ ਕਰਮਚਾਰੀਆਂ ਨੂੰ ਸਿਖਲਾਈ ਦੇਣ ਲਈ ਵਰਤੇ ਗਏ ਦਰਬਾਰ ਸਾਹਿਬ ਕੰਪਲੈਕਸ ਦੇ ਮਾਡਲ ਨੂੰ ਮਾਰਚ 1984 ਦੇ ਅੰਤ ਵਿੱਚ ਦਿੱਲੀ ਦੇ ਰਾਸ਼ਟਰੀ ਰਾਜਧਾਨੀ ਖੇਤਰ ਵਿੱਚ ਰਖਵਾ ਦਿੱਤਾ ਗਿਆ ਸੀ, ਤਾਂ ਜੋ ਸੀਆਰਪੀਐਫ ਨਾਲ ਨਜ਼ਦੀਕੀ ਸਹਿਯੋਗ ਨੂੰ ਸੁਵਿਧਾਜਨਕ ਬਣਾਇਆ ਜਾ ਸਕੇ। ਨਿਗਰਾਨੀ ਨੂੰ ਐਸਏਐਸ ਦੇ ਸਲਾਹਕਾਰ ਦੇ ਦੌਰੇ ਬਾਰੇ ਸਪਸ਼ਟ ਤੌਰ ਤੇ ਯਾਦ ਸੀ। ਉਹਨਾਂ ਨੇ ਵਿਸ਼ੇਸ਼ ਤੌਰ ਤੇ ਜ਼ਿਕਰ ਕੀਤਾ ਕਿ ਸਲਾਹਕਾਰ ਦੁਆਰਾ ਦਿੱਤੀ ਗਈ ਸਲਾਹ ਵਿਸ਼ੇਸ਼ ਤੌਰ ਤੇ ਐਸਐਫਐਫ ਹੈਲੀਬੋਰਨ ਆਪਰੇਸ਼ਨ ਲਈ ਸੀ, ਨਾ ਕਿ ਫੌਜ ਦੀ ਅਗਵਾਈ ਵਾਲੇ ਆਪਰੇਸ਼ਨ ਬਲੂ ਸਟਾਰ ਲਈ, ਜੋ ਉਸ ਸਮੇਂ ਯੋਜਨਾਬੰਦੀ ਦੇ ਪੜਾਅ ਤੇ ਵੀ ਨਹੀਂ ਸੀ। ਉਹਨਾਂ ਨੇ ਦੱਸਿਆ ਕਿ ਲੈਫਟੀਨੈਂਟ ਜਨਰਲ ਕੇ ਸੁੰਦਰ ਜੀ ਨੇ ਆਪਰੇਸ਼ਨ ਬਲੂ ਸਟਾਰ ਤੋਂ ਕੁਝ ਦਿਨ ਪਹਿਲਾਂ ਇਹਨਾਂ ਕਮਾਂਡੋਆਂ ਦੀ ਮੰਗ ਕੀਤੀ। ਇੰਦਰਾ ਗਾਂਧੀ ਨੂੰ ਜਾਣਕਾਰੀ ਦੇਣਾ। ਅਪ੍ਰੈਲ 1984 ਦੇ ਸ਼ੁਰੂ ਵਿੱਚ ਆਰ.ਐਨ. ਕੌਰ ਨੇ ਨਿਗਰਾਨੀ ਨੂੰ ਦੱਸਿਆ ਕਿ ਇੰਦਰਾ ਗਾਂਧੀ ਆਪਣੀ ਰਿਹਾਇਸ਼ 1 ਸਫਦਰਜੰਗ ਰੋਡ ਦੇ ਨਾਲ ਲੱਗਦੇ 1 ਅਕਬਰ ਰੋਡ ਤੇ ਸਥਿਤ ਆਪਣੇ ਨਿੱਜੀ ਦਫ਼ਤਰ ਵਿੱਚ ਹੈਲੀਬੋਰਨ ਆਪਰੇਸ਼ਨ ਬਾਰੇ ਸੰਖੇਪ ਜਾਣਕਾਰੀ ਲੈਣਾ ਚਾਹੁੰਦੀ ਹੈ। ਨਿਗਰਾਨੀ ਸ਼ੁਰੂ ਵਿੱਚ ਝਿਜਕ ਰਹੇ ਸਨ ਅਤੇ ਇੰਦਰਾ ਨੂੰ ਇਸ ਦਾ ਵੇਰਵਾ ਨਹੀਂ ਦੇਣਾ ਚਾਹੁੰਦੇ ਸਨ। ਇਸ ਲਈ ਉਹਨਾਂ ਨੇ ਕਾਓ ਨੂੰ ਬੇਨਤੀ ਕੀਤੀ ਕਿ ਉਹ ਪ੍ਰਧਾਨ ਮੰਤਰੀ ਨੂੰ ਨਿੱਜੀ ਤੌਰ ਤੇ ਸਾਰੀ ਜਾਣਕਾਰੀ ਦੇ ਦੇਣ, ਕਿਉਂਕਿ ਕਾਓ ਵੀ ਇਸ ਆਪਰੇਸ਼ਨ ਦੇ ਵੇਰਵਿਆਂ ਤੋਂ ਪੂਰੀ ਤਰ੍ਹਾਂ ਜਾਣੂ ਸਨ। ਪਰ ਆਖਰਕਾਰ ਨਿਗਰਾਨੀ ਹੀ ਨਰਮ ਪੈ ਗਏ ਤੇ ਉਹਨਾਂ ਨੇ ਕਾਓ ਦੀ ਮੌਜੂਦਗੀ ਵਿੱਚ ਇੰਦਰਾ ਨੂੰ ਇਸ ਆਪਰੇਸ਼ਨ ਬਾਰੇ ਸਾਰੀ ਜਾਣਕਾਰੀ ਦਿੱਤੀ। ਜਾਣਕਾਰੀ ਲੈਣ ਤੋਂ ਬਾਅਦ ਪ੍ਰਧਾਨ ਮੰਤਰੀ ਨੇ ਵਿਸ਼ੇਸ਼ ਤੌਰ ਤੇ ਨਿਗਰਾਨੀ ਨੂੰ ਪੁੱਛਿਆ ਕਿ ਇਸ ਆਪਰੇਸ਼ਨ ਦੌਰਾਨ ਕਿੰਨਾ ਕੁ ਜਾਨੀ ਨੁਕਸਾਨ ਹੋਣ ਦੀ ਸੰਭਾਵਨਾ ਸੀ। ਨਿਗਰਾਨੀ ਨੇ ਕਿਹਾ ਕਿ ਉਹ ਦੋਵੇਂ ਹੈਲੀਕਾਪਟਰ ਅਤੇ ਲਗਭਗ 20% ਕਮਾਂਡੋਆਂ ਨੂੰ ਗੁਆ ਸਕਦਾ ਹੈ। ਇਸ ਤੋਂ ਬਾਅਦ ਇੰਦਰਾ ਨੇ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਨਾਗਰਿਕਾਂ ਦੇ ਮਾਰੇ ਜਾਣ ਦੀ ਸੰਭਾਵਨਾ ਬਾਰੇ ਪੁੱਛਿਆ। ਨਿਗਰਾਨੀ ਕੋਲ ਇਸ ਦਾ ਕੋਈ ਠੋਸ ਜਵਾਬ ਨਹੀਂ ਸੀ। ਇਸ ਆਪਰੇਸ਼ਨ ਦਾ ਸਮਾਂ ਵਿਸਾਖੀ ਯਾਨੀ 13 ਅਪ੍ਰੈਲ ਦੇ ਦਰਬਾਰ ਸਾਹਿਬ ਵਿਖੇ ਹੋਣ ਵਾਲੇ ਜਸ਼ਨਾਂ ਨਾਲ ਮੇਲ ਖਾਂਦਾ ਸੀ। ਨਿਗਰਾਨੀ ਇਹ ਅੰਦਾਜ਼ਾ ਨਹੀਂ ਲਗਾ ਸਕੇ ਸਨ ਕਿ ਉਸ ਸਮੇਂ ਉੱਥੇ ਕਿੰਨੇ ਕੁ ਨਾਗਰਿਕ ਮੌਜੂਦ ਹੋ ਸਕਦੇ ਸਨ। ਅੰਤ ਵਿੱਚ ਉਹਨਾਂ ਨੇ ਕਿਹਾ ਕਿ ਆਪਰੇਸ਼ਨ ਦੇ ਰਾਹ ਵਿੱਚ ਆਉਣ ਵਾਲੇ ਲਗਭਗ 20% ਨਾਗਰਿਕ ਵੀ ਮਾਰੇ ਜਾ ਸਕਦੇ ਸਨ। ਪ੍ਰਧਾਨ ਮੰਤਰੀ ਨੇ ਕਿਹਾ ਕਿ ਉਹ ਇੰਨੀ ਵੱਡੀ ਗਿਣਤੀ ਵਿੱਚ ਨਾਗਰਿਕਾਂ ਨੂੰ ਮਰਨ ਨਹੀਂ ਦੇ ਸਕਦੀ। ਆਪਰੇਸ਼ਨ ਨੂੰ ਉੱਥੇ ਹੀ ਰੱਦ ਕਰ ਦਿੱਤਾ ਗਿਆ। ਜਦੋਂ ਮੈਂ ਨਿਗਰਾਨੀ ਨੂੰ ਆਪਰੇਸ਼ਨ ਲਈ ਵਿਸਾਖੀ ਵਾਲੇ ਦਿਨ ਦੀ ਚੋਣ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਉਸ ਸਮੇਂ ਕਿਸੇ ਨੇ ਵੀ ਆਪਰੇਸ਼ਨ ਦੀ ਤਰੀਕ ਨੂੰ ਮੁਲਤਵੀ ਕਰਨ ਜਾਂ ਅੱਗੇ ਪਾਉਣ ਬਾਰੇ ਸੋਚਿਆ ਨਹੀਂ ਸੀ। ਖਾਸ ਗੱਲ ਇਹ ਹੈ ਕਿ ਆਪਰੇਸ਼ਨ ਦੀ ਜਾਣਕਾਰੀ ਸੁਣਨ ਤੋਂ ਬਾਅਦ ਇੰਦਰਾ ਗਾਂਧੀ ਨੇ ਇੱਕ ਗਮਗੀਨ ਚਿੱਤ ਨਾਲ ਟਿੱਪਣੀ ਕੀਤੀ ਕਿ ਉਹ ਜਾਣਦੀ ਹੈ ਕਿ ਅੱਜ ਨਹੀਂ ਤਾਂ ਕੱਲ੍ਹ ਉਸ ਨੂੰ ਸਿੱਖ ਕੱਟੜਪੰਥੀਆਂ ਦੁਆਰਾ ਮਾਰ ਦਿੱਤਾ ਜਾਵੇਗਾ, ਪਰ ਉਹ ਇਸ ਬਾਰੇ ਚਿੰਤਤ ਨਹੀਂ ਸੀ।
ਉਸ ਦੀ ਮੁੱਖ ਚਿੰਤਾ ਇਹ ਸੀ ਕਿ ਉਸ ਦੀ ਮੌਤ ਤੋਂ ਬਾਅਦ ਉਸ ਦੇ ਬੱਚਿਆਂ ਦਾ ਕੀ ਹੋਵੇਗਾ। ਜਰਾ ਉਸ ਜਾਨੀ ਨੁਕਸਾਨ ਦਾ ਨਿਰੀਖਣ ਕੀਤਾ ਜਾਵੇ ਜੋ ਇਸ ਆਪਰੇਸ਼ਨ ਦੇ ਨਤੀਜੇ ਵਜੋਂ ਹੋ ਸਕਦਾ ਸੀ। ਇੱਕ MI4 helicopter ਤੇ 8 ਤੋਂ 16 ਯਾਤਰੀ ਸਵਾਰ ਹੋ ਸਕਦੇ ਸਨ। ਮੰਨ ਲਓ ਕਿ ਦੋ SFF MI4 ਹੈਲੀਕਾਪਟਰਾਂ ਤੇ ਪੂਰੀ ਤਰ੍ਹਾਂ ਲੈਸ 12-12 ਕਮਾਂਡੋ ਸਵਾਰ ਸਨ। ਜੇ ਜਾਨੀ ਨੁਕਸਾਨ ਦੀ ਦਰ 20% ਹੁੰਦੀ ਤਾਂ 24 ਕਮਾਂਡੋਆਂ ਵਿੱਚੋਂ 5 ਮਾਰੇ ਜਾਂਦੇ। ਮੰਨ ਲਓ ਕਿ ਆਪਰੇਸ਼ਨ ਦੇ ਵਕਤ ਲੰਗਰ ਦੀ ਛੱਤ ਉੱਤੇ ਭਿੰਡਰਾਂਵਾਲੇ ਦੇ 10 ਰੱਖਿਅਕ ਸਮੇਤ ਲਗਭਗ 300 ਵਿਅਕਤੀਆਂ ਦਾ ਇਕੱਠ ਹੁੰਦਾ। ਹੈਲੀਕਾਪਟਰਾਂ ਨੂੰ ਨੇੜੇ ਆਉਂਦੇ ਦੇਖ ਕੇ ਨਾਗਰਿਕਾਂ ਦੀ ਆਮ ਪ੍ਰਤੀਕਿਰਿਆ ਇਹੀ ਹੁੰਦੀ ਕਿ ਉਹ ਜਾਂ ਤਾਂ ਓਟ ਲੈਣ ਲਈ ਦੌੜਦੇ ਜਾਂ ਉੱਥੋਂ ਬਚ ਕੇ ਫਰਾਰ ਹੋ ਜਾਂਦੇ। ਭਾਵੇਂ ਅਸੀਂ ਇਹ ਮੰਨ ਲਈਏ ਕਿ ਸਾਰੇ 300 ਲੋਕ ਆਪਰੇਸ਼ਨ ਦੇ ਰਾਹ ਵਿੱਚ ਆ ਗਏ ਸਨ, ਤਾਂ ਅਨੁਮਾਨ ਮੁਤਾਬਕ ਕੁੱਲ ਜਾਨੀ ਨੁਕਸਾਨ 60 ਵਿਅਕਤੀਆਂ ਦੀ ਮੌਤ ਹੁੰਦਾ, ਕਿਉਂਕਿ CRPF ਵੱਲੋਂ ਬਾਹਰ ਨਿਕਲਣ ਦੇ ਰਸਤੇ ਨੂੰ ਪਹਿਲਾਂ ਹੀ ਸਾਫ਼ ਕਰ ਲਿਆ ਗਿਆ ਹੁੰਦਾ। ਇਸ ਲਈ ਪਾਸੇ ਵਾਲੀ ਸੜਕ ਰਾਹੀਂ ਭਿੰਡਰਾਂਵਾਲੇ ਨੂੰ ਲੈ ਕੇ ਜਾ ਰਹੇ ਕਮਾਂਡੋਆਂ ਦੇ ਰਾਹ ਵਿੱਚ ਕੋਈ ਵੀ ਨਾ ਆਉਂਦਾ। ਕਾਓ ਅਤੇ ਨਿਗਰਾਨੀ ਦੋਵੇਂ ਅਜਿਹੇ ਅਨੁਮਾਨ ਲਗਾਉਂਦੇ ਸਮੇਂ ਬਹੁਤ ਸਾਵਧਾਨ ਸਨ ਅਤੇ ਉਹਨਾਂ ਨੇ ਕੋਈ ਅਜਿਹੇ ਵੱਡੇ ਦਾਅਵੇ ਨਹੀਂ ਕੀਤੇ ਹੋਣਗੇ ਜਿਨ੍ਹਾਂ ਉੱਤੇ ਉਹ ਖਰੇ ਨਹੀਂ ਉਤਰ ਸਕਦੇ ਸਨ। ਸਾਵਧਾਨੀ ਵਾਲੇ ਪਾਸੇ ਗਲਤੀ ਕਰਨ ਦੀ ਉਹਨਾਂ ਦੀ ਪ੍ਰਵਿਰਤੀ ਨੂੰ ਦੇਖਦੇ ਹੋਏ ਨਿਗਰਾਨੀ ਦੁਆਰਾ ਵਿਸ਼ੇਸ਼ ਜਾਣਕਾਰੀ ਦੇਣ ਵੇਲੇ ਪ੍ਰਧਾਨ ਮੰਤਰੀ ਨਾਲ ਸਾਂਝੇ ਕੀਤੇ ਗਏ ਸੰਭਾਵਿਤ ਜਾਨੀ ਨੁਕਸਾਨ ਦੇ ਅੰਦਾਜ਼ੇ ਨੂੰ ਕੁਝ ਵਧਾ ਕੇ ਹੀ ਦੱਸਿਆ ਗਿਆ ਹੋਵੇਗਾ। ਇਸ ਆਪਰੇਸ਼ਨ ਵਿੱਚ ਭਿਆਨਕ ਜਾਨੀ ਨੁਕਸਾਨ ਨਾਲ ਹੋਣ ਵਾਲੇ ਅੰਦਾਜ਼ਨ ਘਾਟੇ ਤੇ ਆਖਰਕਾਰ ਆਪਰੇਸ਼ਨ ਬਲੂ ਸਟਾਰ ਦੁਆਰਾ ਕੀਤੀ ਤਬਾਹੀ ਦੇ ਪੱਧਰ ਦੀ ਤੁਲਨਾ ਕਰਕੇ ਦੇਖੋ। MPS Aulakh IPS 1970 Gujarat ਨੇ 1982 ਤੋਂ 1985 ਤੱਕ ਸਹਾਇਕ ਖੁਫੀਆ ਬਿਊਰੋ SIB Amritsar ਵਿਖੇ ਸਹਾਇਕ ਨਿਰਦੇਸ਼ਕ ਦੇ ਅਹਿਮ ਅਹੁਦੇ ਦਾ ਚਾਰਜ ਸੰਭਾਲਿਆ ਸੀ। ਇਸ ਅਹੁਦੇ ਤੇ ਰਹਿੰਦੇ ਹੋਏ ਉਹ ਭਿੰਡਰਾਂਵਾਲੇ ਦੀਆਂ ਰੋਜ਼ਾਨਾ ਦੀਆਂ ਗਤੀਵਿਧੀਆਂ ਤੇ ਸੰਬੰਧਿਤ ਘਟਨਾਵਾਂ ਬਾਰੇ ਜਾਣਦੇ ਸਨ। ਇੱਕ ਨਜ਼ਦੀਕੀ ਦੋਸਤ ਦਾ ਭਤੀਜਾ ਹੋਣ ਦੇ ਨਾਤੇ ਔਲਖ ਪਟਿਆਲਾ ਵਿਖੇ ਆਪਣੇ ਸਕੂਲ ਦੇ ਦਿਨਾਂ ਤੋਂ ਹੀ ਮੈਨੂੰ ਜਾਣਦੇ ਸਨ। ਉਹਨਾਂ ਨੇ ਹਾਲ ਹੀ ਵਿੱਚ ਮੈਨੂੰ ਦੱਸਿਆ ਕਿ ਜੇਕਰ ਸਰਕਾਰ ਭਿੰਡਰਾਂਵਾਲੇ ਨੂੰ ਅਗਵਾ ਕਰਨਾ ਚਾਹੁੰਦੀ ਸੀ ਅਤੇ ਉਸ ਨੂੰ ਪਹਿਲਾਂ ਤੋਂ ਹੀ ਨਿਰਧਾਰਤ ਥਾਂ ਤੇ ਲਿਜਾਣਾ ਚਾਹੁੰਦੀ ਸੀ, ਤਾਂ ਇਹ ਬਹੁਤ ਮੁਸ਼ਕਲ ਕੰਮ ਨਹੀਂ ਸੀ। ਇਸ ਦਾ ਕਾਰਨ ਇਹ ਸੀ ਕਿ ਭਿੰਡਰਾਂਵਾਲਾ ਰੋਜ਼ਾਨਾ ਉਸੇ ਤਰਤੀਬ 'ਚ ਅਕਾਲ ਤਖਤ ਤੋਂ ਲੰਗਰ ਕੰਪਲੈਕਸ ਦੀ ਛੱਤ ਤੱਕ ਪੈਦਲ ਜਾਂਦਾ ਅਤੇ ਉਸੇ ਤਰ੍ਹਾਂ ਵਾਪਸ ਆਉਂਦਾ ਸੀ। ਉਸ ਦੇ ਨਾਲ ਹਮੇਸ਼ਾ 8 ਤੋਂ 10 ਹਥਿਆਰਬੰਦ ਬੰਦੇ ਰਹਿੰਦੇ ਸਨ, ਜੋ ਉਸ ਦੇ ਆਲੇ ਦੁਆਲੇ ਸਬੱਬੀ ਹੀ ਤੁਰਦੇ ਫਿਰਦੇ ਰਹਿੰਦੇ ਸਨ, ਬਿਨਾਂ ਇਸ ਸ਼ੰਕਾ ਦੇ ਕਿ ਉਹਨਾਂ ਤੇ ਹਮਲਾ ਕੀਤਾ ਜਾ ਸਕਦਾ ਹੈ ਜਾਂ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਸਕਦਾ ਹੈ। ਜੇਕਰ ਅਜਿਹੇ ਆਪਰੇਸ਼ਨ ਲਈ ਦਿਨ ਅਤੇ ਸਮਾਂ ਧਿਆਨ ਨਾਲ ਚੁਣਿਆ ਜਾਂਦਾ, ਯਾਨੀ ਜਦੋਂ ਕੰਪਲੈਕਸ ਵਿੱਚ ਘੱਟ ਸ਼ਰਧਾਲੂ ਹੁੰਦੇ, ਤਾਂ ਨਾਗਰਿਕਾਂ ਦੇ ਮਾਰੇ ਜਾਣ ਦੀ ਗਿਣਤੀ ਬਹੁਤ ਘੱਟ ਹੋ ਸਕਦੀ ਸੀ। ਦਰਅਸਲ ਨਰਮਵਾਦੀ ਅਕਾਲੀ ਆਗੂਆਂ ਤੇ ਪੰਜਾਬ ਦੀ ਜ਼ਿਆਦਾਤਰ ਆਮ ਜਨਤਾ ਨੇ ਅਜਿਹੇ ਕਦਮਾਂ ਦਾ ਸਵਾਗਤ ਕੀਤਾ ਹੁੰਦਾ, ਕਿਉਂਕਿ ਉਹ ਭਿੰਡਰਾਂਵਾਲੇ ਦੀਆਂ ਗਤੀਵਿਧੀਆਂ ਦੇ ਨਤੀਜੇ ਵਜੋਂ ਸੂਬੇ ਵਿੱਚ ਪੈਦਾ ਹੋਈ ਨਿਰੰਤਰ ਅਸਥਿਰਤਾ ਤੋਂ ਅੱਕ ਚੁੱਕੇ ਸਨ। ਕੀ ਇੰਦਰਾ ਗਾਂਧੀ ਵੱਲੋਂ SFF operation ਨੂੰ ਰੱਦ ਕਰਨਾ ਸਿਰਫ ਨਾਗਰਿਕਾਂ ਦੇ ਮਾਰੇ ਜਾਣ ਦੀ ਚਿੰਤਾ ਤੋਂ ਪ੍ਰੇਰਿਤ ਸੀ ਜਾਂ ਕਿ ਕੋਈ ਹੋਰ ਕਾਰਨ ਸੀ ਜਿਸ ਬਾਰੇ ਨਿਗਰਾਨੀ ਨੂੰ ਪਤਾ ਨਹੀਂ ਸੀ? ਜੇਕਰ ਇਸ ਸਵਾਲ ਨੂੰ ਇੱਕ ਕਦਮ ਹੋਰ ਅੱਗੇ ਵਧਾਇਆ ਜਾਵੇ ਤਾਂ ਕੀ ਉਸ ਸਮੇਂ ਭਿੰਡਰਾਂਵਾਲੇ ਦਾ ਅਪਹਰਨ ਕਾਂਗਰਸ ਨੂੰ ਆਉਣ ਵਾਲੀਆਂ ਲੋਕ ਸਭਾ ਚੋਣਾਂ ਜਿੱਤਣ ਵਿੱਚ ਮਦਦ ਕਰਦਾ? ਅਸਲ ਵਿੱਚ 2017 ਵਿੱਚ RTI ਕਾਰਕੁਨ ਨਵਦੀਪ ਗੁਪਤਾ ਦੁਆਰਾ ਗ੍ਰਹਿ ਮੰਤਰਾਲੇ ਰਾਹੀਂ ਪੰਜਾਬ ਸਰਕਾਰ ਤੋਂ ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਜਿਸ ਦਿਨ ਭਿੰਡਰਾਂਵਾਲੇ ਦੀ ਮੌਤ ਹੋਈ ਸੀ, ਉਸ ਦਿਨ ਤੱਕ ਨਾ ਤਾਂ ਉਸ ਵਿਰੁੱਧ ਕੋਈ ਕਾਰਵਾਈ ਯੋਗ FIR ਦਰਜ ਕੀਤੀ ਗਈ ਸੀ ਤੇ ਨਾ ਹੀ ਉਸ ਵਿਰੁੱਧ ਕੋਈ ਫੌਜਦਾਰੀ ਮੁਕੱਦਮਾ ਵਿਚਾਰਾਧੀਨ ਸੀ। ਗੁਪਤਾ ਦਾ ਵਿਚਾਰ ਹੈ ਕਿ ਭਿੰਡਰਾਂਵਾਲੇ ਦਾ ਮੂਲ ਰੂਪ ਵਿੱਚ ਇੱਕ ਸਿਆਸੀ ਕਤਲ ਹੋਇਆ ਸੀ।
ਗੁਪਤਾ ਵੱਲੋਂ ਆਪਰੇਸ਼ਨ ਬਲੂ ਸਟਾਰ ਦੇ ਪਿੱਛੇ ਦੀ ਸੱਚਾਈ ਨੂੰ ਲੱਭਣ ਦੀ ਕੋਸ਼ਿਸ਼ ਜਾਰੀ ਹੈ, ਜਿਸ ਦਾ ਉਦੇਸ਼ ਦੋਸ਼ੀ ਨੂੰ ਇਨਸਾਫ ਦੀ ਅਦਾਲਤ ਵਿੱਚ ਲਿਆਉਣਾ ਹੈ। ਇੱਕ ਅਕਬਰ ਰੋਡ ਗਰੁੱਪ ਦੇ ਨਜ਼ਰੀਏ ਤੋਂ ਭਿੰਡਰਾਂਵਾਲੇ ਨੇ ਉਹ ਕੰਮ ਕਰ ਦਿੱਤਾ ਸੀ ਜਿਸ ਲਈ ਉਸ ਦੀ ਮਦਦ ਲਈ ਗਈ ਸੀ। ਜਿਉਂਦਾ ਭਿੰਡਰਾਂਵਾਲਾ ਤੇ ਉਸ ਸਮੇਂ ਉਸ ਨੂੰ ਨਜ਼ਰਬੰਦ ਕਰਨਾ ਸਰਕਾਰ ਲਈ ਇੱਕ ਮੁਸੀਬਤ ਹੁੰਦੀ। ਉਸ ਦੀ ਗ੍ਰਿਫਤਾਰੀ ਬਹੁਤ ਹੀ ਨਾਟਕੀ ਹਾਲਾਤਾਂ ਵਿੱਚ ਵੀ ਨੇ ਪੰਜਾਬ ਵਿੱਚ ਖਾੜਕੂਵਾਦ ਨੂੰ ਖਤਮ ਨਹੀਂ ਕਰਨਾ ਸੀ। ਇਸ ਦੇ ਉਲਟ ਉਹ ਕੁਝ ਸੀਨੀਅਰ ਕਾਂਗਰਸੀ ਨੇਤਾਵਾਂ ਨਾਲ ਆਪਣੇ ਸਬੰਧਾਂ ਬਾਰੇ ਭੇਤ ਖੋਲ੍ਹ ਸਕਦਾ ਸੀ। ਉਸ ਦੀ ਗ੍ਰਿਫਤਾਰੀ ਸਿੱਖ ਖਾੜਕੂਆਂ ਨੂੰ ਪੰਜਾਬ ਵਿੱਚ ਫੈਲ ਜਾਣ ਅਤੇ ਬਦਲੇ ਵਜੋਂ ਨਿਰਦੋਸ਼ ਹਿੰਦੂਆਂ ਨੂੰ ਨਿਸ਼ਾਨਾ ਬਣਾਉਣ ਦਾ ਕਾਰਨ ਵੀ ਬਣ ਸਕਦੀ ਸੀ। ਚੋਣਾਂ ਤੋਂ ਪਹਿਲਾਂ ਉਸ ਸਥਿਤੀ ਨੂੰ ਕਾਬੂ ਕਰਨਾ ਜੇਕਰ ਅਸੰਭਵ ਨਹੀਂ ਤਾਂ ਮੁਸ਼ਕਲ ਹੁੰਦਾ, ਜੋ ਅਗਲੇ 8 ਮਹੀਨਿਆਂ ਦੇ ਅੰਦਰ ਹੋਣੀਆਂ ਸਨ। ਸਪਸ਼ਟ ਹੈ ਕਿ ਇੱਕ ਅਕਬਰ ਰੋਡ ਗਰੁੱਪ ਨੇ ਅਜਿਹਾ ਕੁਝ ਨਹੀਂ ਕਰਨਾ ਸੀ ਜਿਸ ਨਾਲ ਚੋਣਾਂ ਵਿੱਚ ਉਹਨਾਂ ਦੀਆਂ ਸੰਭਾਵਨਾਵਾਂ ਖਤਰੇ ਵਿੱਚ ਪੈ ਜਾਂਦੀਆਂ। ਭਿੰਡਰਾਂਵਾਲੇ ਦੇ ਜਾਣ ਦਾ ਸਮਾਂ ਆ ਗਿਆ ਸੀ। ਸਹੀ ਸਮਾਂ ਤੇ ਜਿਸ ਤਰੀਕੇ ਨਾਲ ਅੰਤਮ ਹੱਲ ਲਾਗੂ ਕਰਨਾ ਸੀ, ਉਸ ਤੇ ਕੰਮ ਕੀਤਾ ਜਾਣਾ ਬਾਕੀ ਸੀ। ਪਿਛਲੇ 3 ਸਾਲਾਂ ਦੌਰਾਨ ਬਹੁਤ ਧਿਆਨ ਨਾਲ ਤਿਆਰ ਕੀਤੇ ਗਏ ਉਸ ਦੇ ਖੂੰਖਾਰ ਅਕਸ ਨੂੰ ਦੇਖਦੇ ਹੋਏ ਇਹ ਸੰਭਵ ਨਹੀਂ ਸੀ ਕਿ ਭਿੰਡਰਾਂਵਾਲਾ ਚੁੱਪਚਾਪ ਚਲਿਆ ਜਾਂਦਾ। ਉਸ ਦੀ ਆਖਰੀ ਲੜਾਈ ਉਸ ਦੇ ਅਕਸ ਲਈ ਢੁਕਵੀਂ ਹੋਣੀ ਚਾਹੀਦੀ ਸੀ ਤਾਂ ਜੋ ਲੋਕਾਂ ਨੂੰ ਅਹਿਸਾਸ ਹੋ ਸਕੇ ਕਿ ਉਹ ਕਿੰਨਾ ਮਜ਼ਬੂਤ ਦੁਸ਼ਮਣ ਸੀ। ਇਸ ਲਈ ਇਹ ਜਾਪਦਾ ਹੈ ਕਿ ਹਥਿਆਰਾਂ ਦੀ ਸਪਲਾਈ ਨੂੰ ਜਾਣ-ਬੁੱਝ ਕੇ ਨਜ਼ਰ-ਅੰਦਾਜ਼ ਕੀਤਾ ਗਿਆ ਸੀ ਤਾਂ ਜੋ ਜਦੋਂ ਅੰਤਿਮ ਹੱਲ ਦਾ ਸਮਾਂ ਆ ਜਾਵੇ ਤਾਂ ਭਿੰਡਰਾਂਵਾਲੇ ਨੂੰ ਆਖਰੀ ਦਮ ਤੱਕ ਲੜਨਾ ਪਵੇ। ਇਸ ਤਰ੍ਹਾਂ ਇੰਜ ਜਾਪਦਾ ਹੈ ਕਿ ਇੰਦਰਾ ਗਾਂਧੀ ਵੱਲੋਂ SFF operation ਨੂੰ ਰੱਦ ਕਰਨਾ ਨਿਰਦੋਸ਼ ਨਾਗਰਿਕਾਂ ਦੇ ਜੀਵਨ ਲਈ ਉਸ ਦੀ ਚਿੰਤਾ ਨਹੀਂ ਸੀ, ਸਗੋਂ ਇਹਨਾਂ ਵਿਚਾਰਾਂ ਤੇ ਆਧਾਰਿਤ ਸੀ। ਇਹ ਸਭ ਇਸ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਕਿਸ ਤਰੀਕੇ ਨਾਲ ਆਪਰੇਸ਼ਨ ਬਲੂ ਸਟਾਰ ਨੂੰ ਸੋਚਿਆ ਗਿਆ, ਮਨਜ਼ੂਰ ਕੀਤਾ ਗਿਆ ਤੇ ਫਿਰ ਲਾਗੂ ਕੀਤਾ ਗਿਆ, ਇਹ ਚਿੰਤਾ ਕੀਤੇ ਬਿਨਾਂ ਕਿ ਇਸ ਨਾਲ ਕਿੰਨਾ ਜਾਨੀ ਨੁਕਸਾਨ ਹੋਵੇਗਾ ਜਾਂ ਪੰਜਾਬ ਵਰਗੇ ਰਣਨੀਤਿਕ ਸੂਬੇ ਦੀ ਸਥਿਰਤਾ ਅਤੇ ਸਮੁੱਚੇ ਰਾਸ਼ਟਰ ਤੇ ਇਸ ਦਾ ਕੀ ਪ੍ਰਭਾਵ ਪਵੇਗਾ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।